ਅੱਛਾ, ਜੰਮੂ ਜਾਣਾ ਵਾ? ਆਹੋ, ਨਹੀਂ ਉੱਦਾਂ ਤਾਂ ਮੈਨੂੰ ਭਾਬੀ ਨੇ ਦੱਸਿਆ ਸੀਗਾ ਵੀ ਹੁਣ ਯੂਨਿਟ ਜਿਹੜੀ ਉਹ ਜੰਮੂ ਚਲ ਜਾਣੀ ਆ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਕਦੋਂ ਜਾਣੀ ਆ। ਹਾਂ, ਨਹੀਂ ਮੈਂ ਤਾਂ ਸੋਚਣ ਹੀ ਡਈ ਸੀ ਕਿ ਜੇ ਜੰਮੂ ਯੂਨਿਟ ਚਲੇਗੀ ਤੇ ਫਿਰ ਤੇ ਵੀਰ ਨੂੰ ਆਉਣਾ ਮੁਸ਼ਕਲ ਹੋ ਜਾਣਾ ਬਾਅਦ ਚ। ਅੱਛਾ, ਚੱਲ ਆਹ ਤੇ ਉੱਦਾਂ ਚੰਗਾ ਹੋਇਆ ਜਿਹੜਾ 1-2 ਘੰਟੇ ਵਾਸਤੇ ਆਉਣਾ ਵਾ। ਆਹੋ, ਫਿਰ ਮੈਨੂੰ ਪੁੱਛਣਾ ਹੀ ਪੈਣਾ ਵਾ, ਦੇਖੋ ਮੈਨੂੰ ਭੇਜਦੇ ਕਿ ਨਹੀਂ ਭੇਜਦੇ। ਹਾਂ, ਨਹੀਂ ਉਹ ਮਿਸਤਰੀ ਲੱਗੇ ਆ ਨਾ ਉੱਧਰ, ਉਹ ਬੰਬੀ ਵਾਲਾ ਕਮਰਾ ਬਣਾਉਣਾ ਸੀਗਾ। ਆਹੋ, ਨਹੀਂ ਰੋਟੀ ਪਾਣੀ ਮੰਮੀ ਪਕਾ ਤੇ ਲੈਂਦੇ, ਹੁਣ ਦੇਖੋ ਪਕਾਉਂਦੇ ਕਿ ਨਹੀਂ ਪਕਾਉਂਦੇ, ਇਹ ਤਾਂ ਹੁਣ ਪੁੱਛਣ ਤੇ ਹੀ ਆ। ਠੀਕ ਆ, ਚਲੋ ਕੋਈ ਗੱਲ ਨਹੀਂ, ਮੈਂ ਪੁੱਛ ਕੇ ਵੇਖਨੀ ਆ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਫੋਨ ਕਰਕੇ। ਆਹੋ, ਉੱਦਾਂ ਜੇ ਨਾਲ ਮੇਰੇ ਚ ਆ ਜਾਣ ਤੇ ਫਿਰ ਤਾਂ ਕੋਈ ਗੱਲ ਨਹੀਂ। ਹਾਂ, ਚਲੋ ਠੀਕ ਆ ਫਿਰ, ਚੰਗਾ। ਮੈਂ ਜਾ ਕੇ ਤੇ ਪੁੱਛਾਂ, ਮੰਮੀ ਤੇ ਬੋਲਦੇ ਨਹੀਂ ਪਏ ਮੇਰੇ ਨਾਲ ਕੱਲ੍ਹ ਦੇ। ਇੱਦਾਂ ਕਰਦੀ ਆ, ਉੱਥੇ ਜਾਂਦੀ ਆ, ਪੱਠੇ ਵੱਢਣ ਗਏ ਡੈਡੀ ਤੇ ਡੈਡੀ ਨੇ ਨਹੀਂ ਨਾ ਕਰਨੀ ਹੈਗੀ, ਉੱਥੇ ਜਾ ਕੇ ਪੁੱਛ ਕੇ ਆਉਂਦੀ ਆ।
ਮਿਸਤਰੀ ਕੀ ਆਂਹਦੇ, ਕਦੋਂ ਮੁੱਕ ਜੂ ਕੰਮ?
ਮਿਸਤਰੀ ਲੱਗ ਜਾਣੇ 2-3 ਦਿਨ ਅਜੇ।
ਹੈਂ?
2-3 ਦਿਨ ਲੱਗ ਜਾਣੇ।
ਅੱਛਾ। ਚੱਲ ਚੰਗਾ ਵਾ, ਇਹ ਆ ਵੀ ਉਹ ਸਾਰੇ ਬਾਲੇ ਬੂਲੇ ਡਿੱਗੇ ਸੀ।
ਆਹੋ।
ਤੇ ਮੈਂ ਵੱਢਾਂ ਨਹੀਂ ਤੇ?
ਨਹੀਂ ਨਹੀਂ, ਵੱਢ ਲੈਣੇ ਮੈਂ।
ਹੈਂ?
ਵੱਢ ਲੈਣੇ।
ਪੱਠੇ ਨਾ ਆਹ ਜਿਹੜੇ ਆ, ਇਹਨੂੰ ਵੱਢ ਕੇ ਤੇ ਨਾ ਹੋਊਗਾ ਤੇ ਜਵਾਰ ਗਾਚਾ ਜਾਂ ਫੇਰ ਬੀਜ ਦਾਂਗੇ।
ਹਾਂ। ਮੇਰੇ ਹਿਸਾਬ ਨਾਲ ਹੋ ਜਾਣਾ ਦੂਜਾ।
ਨਹੀਂ, ਆਹ ਤੇ ਸਾਰੇ ਵੱਢ ਕੇ ਹੀ ਕਿ।
ਆਹੋ।
ਮੈਂ ਹੁਣ ਤੇ ਨਹੀਂ ਆਖਣ ਡਿਆ, ਸਾਰੇ ਵੱਢ ਕੇ। ਆਹ ਵੀ ਨਾਲ ਹੀ ਚੰਗੀ ਤਰ੍ਹਾਂ ਵੱਢ ਲਾ ਸਾਰੇ ਹੀ।
ਆਹੋ।
ਵੱਢ ਲਾ, ਵੱਢ ਲਾ।
ਨਹੀਂ, ਪੱਠੇ ਵੱਢ ਲੈਨੇ ਮੈਂ।
ਹਾਂ, ਵੱਢ ਲਾ। ਹਾਂ ਗੁਰਪ੍ਰੀਤ।
ਵੱਢੇ ਗਏ ਪੱਠੇ?
ਇਹ ਤਾਂ ਸ਼ੁਰੂ ਹੈ, ਤੂੰ ਕਿੱਧਰ ਆ ਗਈ ਮਗਰ?
ਮੈਂ ਆਈ ਸੀ, ਮੰਮੀ ਦਾ ਫੋਨ ਆਇਆ ਸੀਗਾ।
ਤੇ ਮੈਂ ਘਰ ਹੀ ਆਉਣਾ ਸੀ।
ਤੇ ਕੀ ਆਂਦੀ ਪੁੱਤ, ਮੰਮੀ ਕੀ ਆਂਦੀ ਆ?
ਉਹ ਕਹਿੰਦੇ ਕਿ ਵੀਰ ਨੇ ਆਉਣਾ ਵਾ ਅੱਜ।
ਅੱਛਾ।
ਤੇ ਉਹਨਾਂ ਨੇ ਅਗਾਂਹ ਉਹਨਾਂ ਦੀ ਨਾ ਜੰਮੂ ਵੱਲ ਡਿਊਟੀ ਸੀਗੀ।
ਹਾਂ।
ਉਧਰ ਯੂਨਿਟ ਜਾਣੀ ਸੀ ਤੇ ਕਹਿੰਦੇ ਵੀ ਆਉਣਾ ਵਾ ਘੰਟੇ 2 ਘੰਟੇ ਵਾਸਤੇ ਹੀ।
ਅੱਛਾ।
ਤੇ ਕਹਿੰਦੇ ਵੀ ਆਣ ਕੇ ਤੇ ਰੱਖੜੀ ਬੰਨ੍ਹ ਜਾ, ਫਿਰ ਉੱਥੋਂ ਆਇਆ ਨਹੀਂ ਜਾਣਾ ਰੱਖੜੀ ਤੇ।
ਤੇ ਹੁਣੇ ਜਾਣਾ ਵਾ ਤੁਸੀਂ?
ਹਾਂਜੀ, ਅੱਜ ਹੀ ਜਾਣਾ ਪੈਣਾ ਫਿਰ।
ਤੇ ਜਾਓ ਫਿਰ, ਚੱਲ ਜਾ ਤੂੰ। ਲੈ ਮੈਂ ਵੱਢ ਲੈਨਾ।
ਮੇਰਾ ਤੇ ਟਾਈਮ ਹੈ ਨਹੀਂ, ਪੱਠੇ ਵੱਢ ਕੇ ਪਾ।
ਸੁਣ ਲੈ ਨਾ ਗੱਲ, ਪੱਠੇ ਮੈਂ ਪਾ ਲੈਨਾ ਵਾਂ, ਤੂੰ ਫੜਾ ਮੈਨੂੰ, ਤੂੰ ਜਾ ਕੁੜੀ ਦੇ ਨਾਲ। ਜਾ, ਜਾ।
ਗੱਲ ਤੇ ਕਾਹਲੀ, ਉਹਨੇ ਇੱਥੇ ਆ ਜਾਂਦਾ।
ਕੌਣ ਹੈ?
ਫਿਰ ਉਹਨੇ ਘੰਟੇ 2 ਘੰਟੇ ਵਾਸਤੇ ਹੀ ਆਉਣਾ।
ਉਹਦੀ ਗੱਲ ਨਹੀਂ ਤੂੰ ਸਮਝਿਆ ਵੀ ਉਹਨੇ 2 ਘੰਟੇ ਵਾਸਤੇ ਆਉਣਾ ਵਾ, ਅਗਾੜੀ ਜੰਮੂ ਪੋਸਟਿੰਗ ਹੋਈ ਉਹਦੀ, ਉਹਨੇ ਕੋਈ ਸਮਾਨ ਰੱਖਣ ਆਉਣਾ ਹੋਣਾ, ਕੋਈ ਲੈਣ ਆਉਣਾ ਹੋਣਾ।
ਹਾਂਜੀ।
ਮੈਂ ਸਮਝ ਗਿਆ, ਸਭ ਕੁਝ ਸਮਝ ਗਿਆ, ਪਰ ਏਡੀ ਕਾਹਲੀ ਕਾਹਲੀ ਜਾਵਾਂਗੇ ਤੇ ਕਾਹਲੀ ਕਾਹਲੀ, ਉਧਰ ਮਿਸਤਰੀ ਲੱਗੇ ਆ।
ਉਹ ਚੱਲ ਅੱਛਾ, ਮਿਸਤਰੀ ਨੇ ਲੱਗੇ ਰਹਿਣ ਦੇ, ਕੋਈ ਨਹੀਂ, ਲੱਗੇ ਹੀ ਆ ਕਿ ਮਿਸਤਰੀ ਨੇ ਕੰਮ ਕਰਨਾ, ਇਹਨੇ ਕੰਮ ਕਰਨਾ ਕੁੜੀ ਨੇ। ਜਾ ਤੂੰ ਨਾਲ ਹੋ।
ਪਾਣੀ ਨਹੀਂ ਬਣਾਉਣਾ ਉਹਨਾਂ ਦਾ।
ਉਹ ਚੱਲ ਅੱਛਾ, ਤੁਸੀਂ ਇੱਕ ਵਾਰ ਜਾਓ, ਉਹ ਫੜਾ ਲਾਂਗੇ ਰੋਟੀ ਪਾਣੀ, ਜਾ।
ਹੈ ਨਹੀਂ।
ਪਤਾ ਗੱਲ ਕੀ ਆ ਪੁੱਤ, ਹੁਣ ਉਹਦਾ ਫੋਨ ਆਇਆ ਵਾ, ਜਾ ਕੁੜੀ ਦੇ ਨਾਲ ਜਾ, ਕੁੜੀ ਡਈ ਤਰਲੇ ਲੈਣ। ਜਾ ਹੋ ਮੇਰਾ ਪੁੱਤ, ਜਾ।
ਜਾ ਬਾਪੂ, ਤੂੰ ਵੀ ਨਾ।
ਨਹੀਂ ਨਹੀਂ, ਤੈਨੂੰ ਕੀ ਅਲਰਜੀ ਹੈ ਜਾਂਦਿਆਂ? ਉਹ ਜੇ ਕੁੜੀ ਨੂੰ ਸਕੂਟਰੀ ਆਉਂਦੀ ਹੁੰਦੀ ਤਾਂ ਚੱਲ ਉਹਨੂੰ ਕਹਿਣਾ ਵੀ ਜਾ ਤੂੰ ਕੁੜੀਏ ਸਕੂਟਰੀ ਤੇ ਹੋਇਆ। ਹੁਣ ਉਹਦੇ ਨਾਲ ਕੌਣ ਜਾਵੇ? ਕਿੱਥੇ ਬੱਸਾਂ 'ਚ ਧੱਕੇ ਖਾਂਦੀ ਫਿਰੂਗੀ।
ਮੈਨੂੰ
ਬੱਸ ਤੇ ਤਾਂ ਉਦਾਂ ਵੀ ਮੈਂ ਲੇਟ ਹੋ ਜਾਣਾ ਫਿਰ।
ਕੰਮ ਮੁੜ ਕੇ ਕਰ ਲਈਂ, ਜਾ ਪੁੱਤ ਨਾਲ ਉਹ ਕੁੜੀ ਦੇ। ਜਾ, ਜਾ, ਜਾ। ਜਾ ਮੇਰਾ ਪੁੱਤ, ਭੱਜ ਜਾ।
ਸੀਮਿੰਟ ਲਿਆ ਕੇ ਦੇਣ ਵਾਲਾ ਫਿਰ ਜਾਂ ਫਿਰ ਬੋਰੀ।
ਮੈਂ ਦੇ ਦੂੰਗਾ, ਸਭ ਕੁਝ ਕਰ ਲੂੰਗਾ, ਜਾ ਤੂੰ। ਉਹ ਡਈ ਕੁੜੀ ਆਖਣ, ਮਸਾਂ ਕਿਤੇ ਸਾਲ ਪਿੱਛੋਂ ਤੇ ਦਿਨ ਆਉਂਦਾ ਵਾ ਤੇ ਤੁਸੀਂ ਉਹ ਵੀ ਟਾਈਮ ਨਾਲ ਨਹੀਂ ਲੈ ਕੇ ਜਾਣਾ ਕੁੜੀ ਨੂੰ।
ਵੀ ਤੂੰ ਮਗਰੇ ਚੱਲ ਗਈ ਆਂ, ਤੂੰ ਹੈ ਕਿ ਨਹੀਂ?
ਤੇ ਮਗਰੇ ਕੀ, ਜਦੋਂ ਵੀਰ ਨੇ ਆਉਣਾ ਹੀ 1-2 ਘੰਟੇ ਵਾਸਤੇ ਆ ਤੇ ਫਿਰ ਮੈਨੂੰ ਜਾਣਾ ਹੀ ਪੈਣਾ ਸੀ ਪਿੱਛੇ।
ਤੂੰ ਸਿੱਧਾ ਇੱਥੇ ਆਇਆ ਤਾਂ।
ਹੈ, ਇੱਥੇ ਉਹ ਕਿੱਦਾਂ ਆ ਜਾਂਦਾ? ਉਹ ਘਰ ਜਾਵੇ ਕਿ ਇੱਧਰ ਆਵੇ? ਇੱਥੇ ਆਇਆ ਫਿਰ ਵੀ ਘੜੀ ਲੱਗ ਜਾਣੀ ਉਹਨੂੰ।
ਤੇ ਮਾਤਾ ਨੂੰ ਪੁੱਛਿਆ ਵਾ?
ਮੈਂ ਨਹੀਂ ਮੰਮੀ ਨੂੰ ਪੁੱਛਿਆ ਹੈਗਾ। ਮੰਮੀ ਨੇ ਤੇ ਕੱਲ੍ਹ ਦਾ ਮੂੰਹ ਵੱਟਿਆ ਸੂਟ ਤੋਂ ਮੇਰੇ ਨਾਲ, ਤੇ ਮੈਂ ਹੁਣ ਕਿੱਦਾਂ ਪੁੱਛਾਂ?
ਤੇ ਉੱਧਰ ਬੰਦੇ ਡਏ ਆ ਤੇ ਉਹਨਾਂ ਰੋਟੀ ਪਾਣੀ ਕਿਹਨੇ ਕਰਨਾ?
ਤੇ ਮੰਮੀ ਘਰ ਹੀ ਆ, ਮੰਮੀ ਕਰ ਹੀ ਲੈਣਗੇ।
ਪਤਾ ਕਿੰਨੇ ਜਣੇ ਆ? ਦੋ ਮਿਸਤਰੀ ਆ ਤੇ ਚਾਰ ਲੇਬਰ ਵਾਲੇ ਆ ਨਾਲ।
ਕੋਈ ਨਹੀਂ, ਮੰਮੀ ਨੇ ਕਰ ਲੈਣਾ ਵਾ। ਹੁਣ ਮੈਂ ਵੀ ਤੇ ਜਾਣਾ ਹੀ ਆ, ਮੈਂ ਹੁਣ ਇੱਥੇ ਬੱਝੀ ਥੋੜੀ ਆ ਕੰਮ ਦੇ ਨਾਲ, ਮੈਂ ਵੀ ਤੇ ਪੇਕੇ ਜਾਣਾ ਹੀ ਆ।
ਕਿਤੇ ਜਾਣਾ, ਬਾਪੂ ਨੇ ਤੈਨੂੰ ਹਾਂ ਤੇ ਕਰਤੀ ਏ। ਬਾਪੂ ਨੇ ਇਹ ਨਹੀਂ ਵੇਖਿਆ ਵੀ ਕੰਮ ਕਿੰਨਾ ਵਾ ਪਿੱਛੇ।
ਡੈਡੀ ਫਿਰ ਵੀ ਨਾ ਸਮਝਦਾਰ ਆ, ਤੁਹਾਨੂੰ ਹੈ ਹੀ ਨਹੀਂ ਹੈਗਾ ਵੀ ਇਹ ਪੇਕੇ ਜਾਵੇ, ਬਸ ਮੈਂ ਇੱਥੇ ਤੁਹਾਡੀ ਨੌਕਰ ਬਣ ਕੇ ਰਹਿ ਲਵਾਂ।
ਨੌਕਰ ਬਣ ਕੇ ਰਹਿ ਲਵਾਂ।
ਆਪੇ ਜੋ ਕੰਮ ਆ ਬਸ ਮੈਂ ਹੀ ਕਰਨਾ ਵਾ, ਕੀ ਰੋਟੀਆਂ ਹੀ ਲਾਹੁਣੀਆਂ ਵਾ, ਚਾਰ ਲਾਹ ਲੈਣਗੇ।
ਕਾਹਲੀ ਕਾਹਲੀ ਜਾਣਾ ਤੇ ਕਾਹਲੀ ਕਾਹਲੀ ਆਉਣਾ।
ਤੇ ਫਿਰ ਬਾਅਦ ਚ ਮੇਰੇ ਤੋਂ ਜਾਇਆ ਨਹੀਂ ਜਾਣਾ ਹੈਗਾ।
ਅਜੇ ਹਫ਼ਤੇ ਨੂੰ ਆ ਰੱਖੜੀ।
ਤੇ ਫਿਰ ਵੀਰ ਨੇ ਤੇ ਜੰਮੂ ਚੱਲ ਜਾਣਾ ਵਾ, ਤੇ ਫਿਰ ਮੈਂ ਕਿੱਥੇ ਜੰਮੂ ਥੋੜੀ ਬੰਨ੍ਹਣ ਜਾਣੀ, ਜਾਂ ਤੇ ਫਿਰ ਮੈਂ ਜੰਮੂ ਜਾਇਆ ਬੰਨ੍ਹਣ ਤੇ ਫਿਰ ਮੈਂ ਉੱਥੇ ਬੰਨ੍ਹ ਆਊਂਗੀ।
ਤੇ ਡਾਗਰਾਂ ਹੀ ਪਾ ਦੀਂ।
ਜਿਹੜੀ ਆਪ ਰੱਖੜੀ ਬੰਨ੍ਹਣੀ ਆ, ਉਹ ਡਾਕ ਨਾਲ ਥੋੜੀ ਸਹੀ ਲੱਗਦਾ ਵਾ।
ਸਾਰੀਆਂ ਕੁੜੀਆਂ ਜਿੱਦਾਂ ਬਾਹਰ ਪਾਉਂਦੀਆਂ ਵਾ, ਫੌਜੀਆਂ ਨੂੰ ਪਾਉਂਦੀਆਂ, ਡਾਗਰਾਂ ਹੀ ਪਾਉਂਦੀਆਂ ਵਾ।
ਤੁਸੀਂ ਤਾਂ ਹੱਦ ਹੀ ਕਰਨ ਡਏ ਵਾ ਕਿ ਜੇ ਉਹ ਆਉਣ ਡਿਆ ਵਾ ਘੰਟੇ 2 ਘੰਟੇ ਵਾਸਤੇ ਤੇ ਮੈਂ ਉਹ ਰੱਖੜੀ ਬੰਨ੍ਹ ਲੂੰਗੀ ਤੇ ਇਹ 'ਚ ਕੀ ਹੋਊਗਾ? ਇਹ 'ਚ ਮੈਨੂੰ ਵੀ ਖੁਸ਼ੀ ਮਿਲ ਜੂਗੀ। ਮੇਰੀ ਖੁਸ਼ੀ ਨਾਲ ਤਾਂ ਕਿਸੇ ਨੂੰ ਨਹੀਂ ਮਤਲਬ ਹੈਗਾ।
ਮਤਲਬ
ਸਿਰਫ ਤੁਹਾਡੀਆਂ ਰੋਟੀਆਂ ਨਾਲ ਹੀ ਮਤਲਬ ਆ ਮੈਨੂੰ।
ਤੈਨੂੰ ਖੁਸ਼ੀ ਚਾਹੀਦੀ ਆ, ਹੋਰ ਨਾ ਕਿਸੇ ਨੂੰ ਖੁਸ਼ੀ ਦੇਈਂ।
ਚਾਹੀਦੀ ਆ।
ਆਹੋ।
ਅਭੀ ਰੱਖੜੀ ਤਾਂ ਹੁਣ ਸਾਲ ਪਿੱਛੋਂ ਆਉਣੀ, ਉਹ ਤਾਂ ਮੈਂ ਬੰਨ੍ਹਣੀ ਆ ਨਾ।
ਤਾਂ ਮੈਂ ਵੀ ਕਿਸੇ ਨੂੰ ਕੰਮ ਲਾਰਾ ਲਾਇਆ, ਮੈਂ ਵੀ ਕਿਤੇ ਜਾਣਾ ਸੀ, ਮੈਨੂੰ ਪੰਗਾ ਪਾ ਤਾ ਨਾ।
ਤੇ ਕੰਮ ਤੁਹਾਡੇ 'ਚ ਇਹ ਜ਼ਿਆਦਾ ਨਹੀਂ ਜ਼ਰੂਰੀ, ਤੁਸੀਂ ਕੰਮ ਫੇਰ ਵੀ ਜਾ ਸਕਦੇ ਆ, ਪਰ ਮੈਂ ਰੱਖੜੀ ਬੰਨ੍ਹਣ ਦੁਬਾਰਾ ਨਹੀਂ ਨਾ ਫੇਰ ਜਾ ਸਕਦੀ।
ਉਹੋ ਜਿਹਾ ਬਾਪੂ।
ਮੈਂ ਅੱਜ ਹੀ ਜਾ ਸਕਦੀ ਹਾਂ।
ਜਾ ਸਕਦੀ। ਚੱਲ ਆ ਛੇਤੀ ਆ।
ਅਭੀ ਡੈਡੀ ਮੇਰੀ ਗੱਲ ਸਮਝਦੇ, ਤੁਸੀਂ ਤਾਂ ਬਸ ਕਿਸੇ ਨੇ ਸਮਝਣੀ ਨਹੀਂ ਹੋਈ।
ਇੱਥੇ ਫੋਨ ਕਰਨ ਡਈ ਸੀਗੀ। ਲੈ, ਕਿੱਧਰੋਂ ਆਏ ਆ? ਬੜੀ ਹੰਸਾਰੀ ਜੋੜੀ ਤੁਰੀ ਆਉਂਦੀ ਇਕੱਠੇ ਹੋ ਕੇ।
ਕਿੱਥੋਂ, ਬਾਹਰ ਪੱਠੇ ਵੱਢਣ ਡਏ ਸੀ, ਉੱਥੇ ਮਗਰ ਗਈ ਸੀ ਇਹ।
ਤੇ ਪੱਠੇ ਚੁਕਾਉਣ ਗਈ ਤੈਨੂੰ? ਪੱਠੇ ਤੇ ਡੈਡੀ ਨਹੀਂ ਗਿਆ ਨਾਲ ਵੱਢਣ?
ਨਹੀਂ, ਡੈਡੀ ਨਾਲ ਸੀ ਪੱਠੇ।
ਹਾਂ।
ਇਹਦੇ ਕਿਤੇ ਪੇਕਿਆਂ ਤੋਂ ਕਹਿੰਦੀ ਫੋਨ ਆਇਆ ਵਾ, ਇਹਦਾ ਭਰਾ ਜਿਹੜਾ ਫੌਜੀ ਆ, ਉਹ ਆਇਆ ਪਿੰਡ ਅੱਜ।
ਫੋਨ ਤੇ ਇੱਥੇ ਕਰਨ ਡਈ, ਘੁਰ ਘੁਰ ਕਰਦੀ ਮੈਂ ਸੁਣ ਲਈ ਆ ਤੇ ਮੁੜ ਕੇ ਹੈ ਨੂੰ ਚਲ ਗਈ ਆ ਇਹ। ਹਾਂ ਤੇ ਫੌਜੀ ਆਇਆ ਤੇ ਕੀ ਆ, ਆਪੇ ਆ ਜਾਊਗਾ, ਮਿਲ ਜਾਊਗਾ।
ਉਹ ਆਇਆ ਫਿਰ 2 ਘੰਟੇ ਵਾਸਤੇ ਆ ਤੇ ਉਹ ਕਹਿੰਦੀ ਵੀ ਫੋਨ ਉਹਦਾ ਆਇਆ ਵੀ ਮੈਨੂੰ ਰੱਖੜੀ ਬੰਨ੍ਹ ਜਾ ਆ ਕੇ।
ਦੱਸ, ਰੱਖੜੀ ਤੇ ਖਰੇ ਜੇ 9 ਤਰੀਕ ਨੂੰ ਆ।
ਪਰ ਉਹਨੇ ਚੱਲ ਜਾਣਾ ਗਾੜੀ, ਉਹਨੇ ਕਸ਼ਮੀਰ 'ਚ ਡਿਊਟੀ ਜਾਣਾ।
ਤੇ ਜੇ ਨਾ ਉਹਨੂੰ ਛੁੱਟੀ ਮਿਲਦੀ ਤੇ ਫੇਰ ਕਿੱਥੋਂ ਰੱਖੜੀ ਬੰਨ੍ਹਦਾ? ਕਸ਼ਮੀਰ 'ਚ ਡਿਊਟੀ ਉਹਦੀ ਤੇ। ਆਹ ਕਿੱਦਾਂ ਦੀ ਗੱਲ ਹੋਈ? ਫਿਰ ਐਂ ਦੀ ਲੰਘ ਕੇ ਗਿਆ ਹੋਊਗਾ, ਇੱਥੋਂ ਲੰਘਦਾ ਲੰਘਦਾ ਹੋ ਜਾਂਦਾ ਤੇ ਇੱਥੇ ਰੱਖੜੀ ਬੰਨ੍ਹਾ ਜਾਂਦਾ।
ਪਤਾ ਨਹੀਂ, ਮੈਂ ਵੀ ਇਹੋ ਗੱਲ ਕਹੀ, ਕਹਿੰਦੀ ਨਹੀਂ, ਘੰਟੇ ਡੇਢ ਘੰਟੇ ਵਾਸਤੇ ਆਇਆ ਤੇ ਉਹਨੇ ਘਰ ਵੀ ਜਾਣਾ ਸੀ।
ਅੱਛਾ, ਤੂੰ ਤਿਆਰ ਨਾਲ ਹੀ ਆ?
ਤੇ ਮੈਨੂੰ ਜਾਣਾ ਪੈਣਾ ਫਿਰ।
ਅੱਛਾ। ਤੇ ਉਹ ਜਿਹੜੇ ਬੰਦੇ ਡਾਏ ਆ, ਮਿਸਤਰੀ ਲਾਏ ਆ, ਉਹਨਾਂ ਦਾ ਰੋਟੀ ਪਾਣੀ?
ਉਹਨਾਂ ਦਾ ਰੋਟੀ ਪਾਣੀ ਹੁਣ ਵੇਖ ਲਈ ਤੂੰ ਕਿ।
ਹਾਏ, ਤੇ ਰੋਟੀ ਪਾਣੀ ਦਾ ਤੈਨੂੰ ਤਾਂ ਨਹੀਂ ਹੈਗਾ, ਜਿਹਨੇ ਤੇਰੇ ਨਾਲ ਜਾਣਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵਾ ਨਾ।
ਮੈਨੂੰ ਨਹੀਂ ਪਤਾ, ਮਗਰ ਗਈ ਸੀ ਤੇ ਡੈਡੀ ਨੇ ਨਾ ਕਰਤੀ ਇਹਨੂੰ।
ਡੈਡੀ ਤੇ ਅੱਗੇ ਹੀ ਆ, ਡੈਡੀ ਨੂੰ ਵੀ ਲੈ ਜਾ ਨਾਲ ਹੀ। ਅੱਛਾ, ਕੋਈ ਨਹੀਂ, ਮੈਂ ਰੋਟੀਆਂ ਬੰਦਿਆਂ ਨੂੰ ਦੇ ਆਉਂਗੀ, ਪਾਣੀ ਦੇ ਆਉਂਗੀ, ਇਸੇ ਕੰਮ ਨੂੰ ਹੀ ਆ, ਮੈਂ ਕਿਹਾ ਨੌਕਰਾਣੀ।
ਮੈਨੂੰ ਤਾਂ ਆਪ ਸਗੋਂ ਕੰਮ ਸੀ। ਨਾ ਪੁੱਤ ਜਾ ਤੂੰ, ਚੱਲ ਚੱਲ ਚੱਲ, ਮੈਂ ਵੇਖ ਲੂੰ ਸਭ ਕੁਝ।
ਲੈ ਵੀ ਆਹ ਬੰਦਾ ਜਿਹੜਾ ਵਾ ਨਾ ਉਤਰਾਂ, ਇਹ ਛੁੱਟੀਆਂ ਨੂੰ ਬਣਾਉਣ ਵਾਲਾ ਹੀ ਉਹ, ਹੋਰ ਨਹੀਂ ਗੱਲ ਕੋਈ ਵੀ।
ਤੇ ਮੈਂ ਕਿਹਾ ਚੱਲ ਤੈਨੂੰ ਮੈਂ ਦੱਸਦਾ।
ਬਾਹਰ ਵਾ ਉਹ? ਡੈਡੀ ਤੇਰਾ ਕਿੱਥੇ ਆ?
ਪੱਠੇ ਡਿਆ ਵੱਢਣ।
ਕੋਈ ਨਹੀਂ, ਉਹਨੂੰ ਵੀ ਕਹਿੰਦੀ ਵੀ ਤੂੰ ਵੀ ਜਾ, ਤੇ ਚੱਲ ਕੋਈ ਨਹੀਂ, ਤੂੰ ਵੀ ਹੋ ਤਿਆਰ। ਤੇ ਉਹਨੂੰ ਮੈਂ ਪੁੱਛਦੀ ਆ ਨਾ।
ਜਾਣ ਨੂੰ ਨਹੀਂ ਕਰਨਾ ਬਸ, ਅਸੀਂ ਕਿਹੜਾ ਉੱਥੇ ਰਾਤ ਰਹਿ ਪੈਣਾ ਵਾ।
ਉਹਨਾਂ ਦੇ ਢਿੱਡਾਂ ਨੂੰ ਗੰਢਾਂ ਦੇ ਦਿਓ ਮਿਸਤਰੀਆਂ ਦੇ ਨੂੰ। ਔਰ ਬੰਦੇ ਡਾਏ ਨਾ, ਰੱਸੀ ਲੈ ਕੇ ਗੰਢ ਦੇ ਦਿਓ ਘੁੱਟ ਕੇ। ਨਾਲੇ ਮੈਂ ਇਹਨੂੰ ਪੁੱਛਦੀ ਮੀਣੀ ਜੀ ਨੂੰ।
ਸ਼ਾਬਾਸ਼ ਇਹਨਾਂ ਦਾ, ਲੈ ਵੀ। ਬੰਦ ਇਹਨਾਂ ਦੀ ਨਹੁੰ ਸੱਸ ਦੀ, ਪਿੱਛੇ ਵਿੱਚ ਮੈਂ ਜਾਣਾ ਇਹਨਾਂ ਦੇ। ਜੇ ਉਹਨੂੰ ਜਵਾਬ ਦਿੱਤਾ ਉਹ ਤਿੱਤਰ ਕਰੀ ਆ, ਜੇ ਮਾਤਾ ਨੂੰ ਪੁੱਛਿਆ ਤੇ ਮਾਤਾ ਉਹ ਗਈ ਆ ਸੂਕ ਦੀ। ਚਲ ਮੈਂ ਤੇ ਮੂੰਹ ਹੱਥ ਧੋਵਾਂ, ਜਾਣਾ ਤੇ ਪੈਣਾ ਹੀ ਆ।
ਕਿੱਦਾਂ ਦੇ ਆ ਗੱਲਾਂ ਕਰਨ, ਮੈਨੂੰ ਲੱਗਦਾ ਇਹਨਾਂ ਜਾਣ ਹੀ ਨਹੀਂ ਦੇਣਾ। ਮੈਨੂੰ ਕਿੰਨਾ ਚਾਅ ਚੜਿਆ ਸੀ ਵੀ ਵੀਰ ਆਇਆ ਵਾ।
ਮੇਰੀ ਗੱਲ ਸੁਣ ਗੋਪੀ, ਤੂੰ ਬੰਦੇ ਨੂੰ ਜੁਗਾੜੀ ਕਰਦੀ ਆ ਤੇ ਤੈਨੂੰ ਆਪ ਨੂੰ ਕੀ ਗੱਲ ਪੁੱਛਦੀ ਨੂੰ? ਪਹਿਲਾਂ ਮੈਨੂੰ ਇਹ ਗੱਲ ਦੱਸ। ਜਦੋਂ ਤੇਰੇ ਭਰਾ ਦਾ ਇੱਥੇ ਤੈਨੂੰ ਫੋਨ ਆਉਣ ਡਿਆ ਸੀਗਾ, ਉਦੋਂ ਹੀ ਮੇਰੀ ਵੱਲ ਆਉਣੀ ਆ, ਮੰਮੀ ਮੇਰੇ ਵੀਰ ਦਾ ਫੋਨ ਆਇਆ ਵਾ।
ਤੇ ਤੁਸੀਂ ਤੇ ਮੈਨੂੰ ਬੁਲਾਉਣ ਨਹੀਂ ਦੇ ਕੱਲ ਦਾ, ਤੇ ਫਿਰ ਮੈਂ ਤੁਹਾਨੂੰ ਕੀ ਦੱਸਣਾ ਸੀਗਾ? ਮੈਂ ਜੋ ਉੱਧਰ ਚਲੀ ਗਈ, ਮੈਂ ਕਿਹਾ ਚੱਲ ਡੈਡੀ ਨੂੰ ਪੁੱਛ ਲੈਨੇ ਆ ਫਿਰ।
ਅੱਛਾ, ਜੇ ਮੈਂ ਨਹੀਂ ਬੁਲਾਉਣ ਡਈ ਤੇ ਮੈਂ ਹੀ ਤੇਰੇ ਪੈਰੀਂ ਪਵਾਂ ਤੇ ਫੇਰ ਤੂੰ ਬੋਲੇਂਗੀ? ਤੂੰ ਕਵਾ ਲੈਨੀ ਓ ਭਲਾ, ਜੇ ਮੈਂ ਨਾ ਕੁੰਦੀ ਫੇਰ ਕਹਿੰਦੀ ਵੀ ਮੈਂ ਦੋ ਵਾਰੀ ਕਵਾਇਆ, ਮੈਂ ਤਿੰਨ ਵਾਰੀ ਕਵਾਇਆ ਵਾ, ਮੰਮੀ ਮੇਰੇ ਨਾਲ ਕੁੰਦੀ ਨੀ ਗੀ। ਤੇ ਫੇਰ ਤੂੰ ਉਹਦੇ ਨਾਲ ਜੋਧੇ ਨਾਲ ਗੱਲ ਕਰਦੀ ਹੋ ਕਿ ਮੰਮੀ ਤੇ ਮੇਰੇ ਨਾਲ ਕੂਣ ਨਹੀਂ ਡਈ ਤੇ ਮੈਂ ਵਾਂਢੇ ਜਾਣਾ ਵਾ, ਕਿੱਦਾਂ ਕਰਾਂ?
ਨਹੀਂ, ਤੁਸੀਂ ਜਦੋਂ ਮੈਂ ਬੁਲਾਉਂਦੀ ਹੁੰਦੀ, ਤੁਸੀਂ ਪੁੱਠਾ ਹੀ ਬੋਲਦੇ ਹੁੰਦੇ, ਫਿਰ ਮੈਂ ਕਿਹਾ ਚੱਲ ਕੀ ਬੁਲਾਉਣਾ ਵਾ, ਚਲੋ ਮੈਂ ਡੈਡੀ ਨੂੰ ਪੁੱਛ ਲੈਨੀ ਆ। ਆਹੋ, ਡੈਡੀ ਵੀ ਤੇ ਘਰ ਚ ਵੱਡੇ ਹੀ ਆ, ਮੈਂ ਉਹਨਾਂ ਨੂੰ ਪੁੱਛ ਲਿਆ।
ਕੀ ਆਂਦੇ ਫਿਰ?
ਤੇ ਉਹ ਕਹਿੰਦੇ ਚੱਲ ਜਾ।
ਜਦੋਂ ਡੈਡੀ ਨੂੰ ਪੁੱਛ ਲਿਆ ਸਾਰਾ ਕੁਛ, ਤੇ ਫਿਰ ਡੈਡੀ ਨੂੰ ਵੀ ਨਾਲ ਹੀ ਲੈ ਜਾਓ, ਉਹ ਵੀ ਵਿਚਾਰਾ ਕੁੜਮਾਂ ਦੇ ਹੋ ਆਊਗਾ, ਮਿਲ ਗਿਲ ਆਊਗਾ ਭੈਣ ਭਰਾਵਾਂ ਨੂੰ।
ਤੇ ਡੈਡੀ ਨੂੰ ਜਾਣਾ ਤੇ ਤੁਸੀਂ ਵੀ ਨਾਲ ਚੱਲ ਜਾਓ, ਫਿਰ ਸਾਰੇ ਜਣੇ ਚੱਲ ਜਾਂਦੇ ਆਪਾਂ।
ਅੱਛਾ, ਤੇ ਉਹ ਅੱਗੇ ਤੇ ਮੈਂ ਜੋਧੇ ਨਾਲ ਲੜਨ ਡਈ ਆ ਵੀ ਮਿਸਤਰੀਆਂ ਦੇ ਢਿੱਡਾਂ ਨੂੰ ਗੰਢਾਂ ਦੇ ਦਿਓ, ਜਿਹੜੇ ਬੰਦੇ ਲਾਏ ਚਾਰ ਪੰਜ, ਉਹਨਾਂ ਦਾ ਰੋਟੀ ਪਾਣੀ ਕਿੰਨੇ ਕਰਨਾ? ਪਹਿਲਾਂ ਮੈਨੂੰ ਇਹ ਗੱਲ ਦੱਸ।
ਤੇ ਮੰਮੀ, ਵੈਸੇ ਹੁਣ ਜਾਣਾ ਤੇ ਅਸੀਂ ਸ਼ਾਮਾਂ ਤੱਕ ਆ ਜਾਣਾ ਵਾ, ਤੇ ਹੁਣ ਤੁਸੀਂ ਰੋਟੀ ਪਾਣੀ ਤੇ ਇੰਨਾ ਕੁ ਤੇ ਕਰ ਹੀ ਸਕਦੇ ਆ।
ਨਹੀਂ ਭੈਣਾ, ਤੈਨੂੰ ਨਹੀਂ ਪਤਾ ਬੰਦੇ ਡਾਏ ਆ?
ਮੈਨੂੰ ਪਤਾ ਵਾ ਡਾਏ ਆ, ਤੇ ਤੁਸੀਂ ਓਨਾ ਕੁ ਤਾਂ ਤੁਸੀਂ ਕਰ ਹੀ ਸਕਦੇ, ਤੁਸੀਂ ਕਰ ਲਿਓ।
ਹੁਣ ਮੈਂ ਖੜੇ ਪੈਰ ਤੇ ਪਹਿਲਾਂ ਕਿੰਨਾ ਕੰਮ ਕਰਨ ਵਾਲਾ ਹੁੰਦਾ, ਚੌਹਾਂ ਪੰਜਾਂ ਬੰਦਿਆਂ ਦੀ ਰੋਟੀ ਛੇਤੀ ਨਾਲ ਪੱਕ ਜਾਂਦੀ ਆ? ਅਜੇ ਦੋ ਜਾਣੀਆਂ ਹੋਣ ਤੇ ਹੱਥੋਂ ਹੱਥੀ ਕੰਮ ਕਰ ਲੈਂਦੀਆਂ ਵਾ। ਤੈਨੂੰ ਤਾਂ ਫੋਨ ਸੁਣਦਿਆਂ ਸਾਰ ਹੀ ਹੋ ਗਿਆ ਵੀ ਮੈਂ ਛੇਤੀ ਛੇਤੀ ਚੱਲ ਜਾਂ, ਕਿਤੇ ਮੇਰਾ ਭਰਾ ਨਾ ਚੱਲ ਜੇ। ਤੇਰਾ ਵੀਰ ਇੱਥੋਂ ਦੀ ਲੰਘ ਕੇ ਗਿਆ ਵਾ, ਇਸੇ ਰੋਡ ਥਾਣੀ ਗਿਆ ਵਾ, ਇੱਥੇ ਰੱਖੜੀ ਬੰਨ੍ਹਾ ਜਾਂਦਾ।
ਤੇ ਉਹਨੂੰ ਕੀ ਪਤਾ ਸੀ ਵੀ ਮੇਰੀ ਭੈਣ ਨੂੰ ਕਿਸੇ ਨੇ ਆਉਣ ਨਹੀਂ ਦੇਣਾ।
ਆਂਦਾ ਇਹ 2 ਘੰਟਿਆਂ ਵਾਸਤੇ ਆਇਆ, 2 ਘੰਟੇ ਤੁਹਾਨੂੰ ਤਿਆਰ ਹੁੰਦਿਆਂ ਨੂੰ ਤੇ ਜਾਂਦਿਆਂ ਨੂੰ ਲੱਗ ਜਾਣੇ, ਅਗਲਾ ਜੇ ਜਾਂਦਿਆਂ ਨੂੰ ਚੱਲ ਜੂਗਾ ਤੇ ਫੇਰ ਤੂੰ ਕੀ ਕਰੇਂਗੀ?
ਨਹੀਂ, ਅਜੇ ਉਹਨੇ 2 ਘੰਟਿਆਂ ਵਾਸਤੇ ਆਉਣਾ ਵਾ, ਜਦੋਂ ਉਹ ਉੱਥੇ ਪਹੁੰਚਣਾ, ਅਸੀਂ ਵੀ ਉੱਥੇ ਪਹੁੰਚ ਜਾਵਾਂਗੇ।
ਆਂਦਾ ਇਹ 2 ਘੰਟਿਆਂ ਵਾਸਤੇ ਆਇਆ, ਮੈਨੂੰ ਤਾਂ ਇਦਾਂ ਲੱਗਾ ਜਿੱਦਾਂ ਜੋਧੇ ਨੇ ਇਹ ਗੱਲ ਆਖੀ।
ਨਹੀਂ ਨਹੀਂ, ਉਹਨੇ 2 ਘੰਟਿਆਂ ਵਾਸਤੇ ਅੱਜ ਆਉਣਾ ਵਾ ਤੇ ਅਸੀਂ ਜਦੋਂ ਉੱਥੇ ਪਹੁੰਚਣਾ ਤੇ ਉਦੋਂ ਹੀ ਰੱਖੜੀ ਬੰਨ੍ਹ ਕੇ ਆ ਜਾਂਗੇ।
ਤੁਸੀਂ ਟਾਈਮ ਪਹਿਲਾਂ ਹੀ ਫਿਕਸ ਕੀਤੇ ਬਾਬਾ, ਤੁਸੀਂ ਮੈਨੂੰ ਬਣਾਉਂਦੇ ਸ਼ਦੈਣ, ਪਰ ਮੈਂ ਐਡੀ ਸ਼ਦੈਣ ਤੇ ਐਡੀ ਕੁੱਡਰ ਨਹੀਂ ਹੈਗੀ ਚੰਗਾ। ਮੈਂ ਵੀ ਚਿੱਟੀ ਧੌਲੇ ਜਿਹੜੇ ਮੈਨੂੰ ਆ ਕੇ ਧੁੱਪੇ ਨਹੀਂ ਆਏ, ਠੀਕ ਵਾ? ਹਰ ਇੱਕ ਗੱਲ ਉਹਨੂੰ ਪਿਓ ਨੂੰ ਪੁੱਛਦੀ ਆ, ਉਹ ਵਾਹਵਾ ਹੱਲਾ ਸ਼ੇਰੀ ਜੀ ਦੇਂਦਾ, ਕੋਈ ਨਹੀਂ ਪੁੱਤ, ਕੋਈ ਨਹੀਂ ਪੁੱਤ। ਉਹ ਤੁਸੀਂ ਫੁੱਲੇ ਨਹੀਂ ਸਮਾਉਂਦੇ। ਉਹੋ ਜਿਹਾ ਜੋਧਾ ਜਿਹਨੂੰ ਪਹਿਲੋਂ ਅਕਲ ਨਹੀਂ ਹੈਗੀ, ਜਦੋਂ ਪੁੱਛਣ ਲੱਗਾ ਸੀ ਨਾ ਉਦੋਂ ਸੋਚਦਾ ਅਸੀਂ ਤੇ ਬੰਦੇ ਡਾਏ ਆ, ਮੈਂ ਉੱਥੇ ਘੜੀ ਘੜੀ ਪਾਣੀ ਲੈ ਕੇ ਜਾਣਾ ਵਾ, ਮੈਂ ਮਿਸਤਰੀਆਂ ਨੂੰ ਵੇਖਾਂ ਜਾ ਕੇ ਕਿੰਨਾ ਕੰਮ ਕਰਦੇ ਆ। ਮਿਸਤਰੀ ਡਾਹ ਕੇ ਤੁਸੀਂ ਸਾਰਾ ਟੱਬਰ ਵਾਂਢੇ ਚੱਲ ਜਾਓ, ਕਿੱਥੇ ਲਿਖਿਆ ਵਾ?
ਤੇ ਮਿਸਤਰੀਆਂ ਨੇ ਫੇਰ ਵੀ ਤੇ ਲੱਗੇ ਰਹਿਣਾ, ਅੱਜ ਦਾ ਦਿਨ ਤੁਸੀਂ ਕੱਢ ਲਓ ਤਾਂ।
ਤੇ ਫਿਰ ਡਾਉਂਦੇ ਨਾ ਮਿਸਤਰੀ, ਫਿਰ ਤੁਸੀਂ ਕਹਿੰਦੇ।
ਮੈਨੂੰ ਹੁਣ ਕੀ ਪਤਾ ਸੀਗਾ ਵੀ ਵੀਰ ਨੇ ਅੱਜ ਆਉਣਾ ਵਾ। ਮੈਂ ਤੇ ਸੋਚਿਆ ਵੀ ਚੱਲ ਰੱਖੜੀ ਜਿਹੜੀ ਆ ਪੋਸਟ ਕਰ ਦੂੰਗੀ, ਤੇ ਉਹ ਹੁਣ ਵੀਰ ਨੇ ਜਦ ਆ ਗਿਆ, ਉਹਨੇ ਜੇ ਆਇਆ ਘਰ ਤੇ ਫਿਰ ਤੇ ਰੱਖੜੀ ਜਾ ਕੇ ਬੰਨ੍ਹਣੀ ਬਣਦੀ ਆ।
ਕੋਈ ਨਹੀਂ, ਹੁਣ ਵੀ ਪੋਸਟ ਹੀ ਕਰਦੀ, ਹੁਣ ਵੀ ਪੋਸਟ ਹੀ ਕਰਦੀ। ਰੱਖੜੀ ਵਾਲੇ ਦਿਨ ਨੂੰ ਮਿਲ ਜਾਣੀ ਤੇ ਉਹਨੇ ਬੰਨ੍ਹ ਲੈਣੀ ਆ। ਆਟਾ ਗੁੰਨੋ, ਰੋਟੀ ਪਾਣੀ ਪਕਾਓ, ਮਿਸਤਰੀਆਂ ਦਾ ਲੈ ਕੇ ਜਾਓ। ਜਦੋਂ ਮਿਸਤਰੀ ਰੋਟੀ ਪਾਣੀ ਖਾ ਲੈਣਗੇ ਨਾ ਤੇ ਭਾਂਡਾ ਛੰਨਾ ਮਾਂਜ ਕੇ ਤੇ ਤਿਆਰ ਹੋ ਕੇ ਜਾਇਓ ਤੇ ਸ਼ਾਮਾਂ ਨੂੰ ਟਾਈਮ ਨਾਲ ਆਪਣੇ ਘਰ ਆਇਓ। ਲੱਗੀ ਚਾਤਰ ਬਣਨ ਗਾੜੀ ਗਾੜੀ।
ਜਦੋਂ ਕਿਤੇ ਜਾਣਾ ਹੁੰਦਾ ਇਹਨਾਂ ਨੇ ਬਸ ਏਦਾਂ ਹੀ ਅੜਿੱਕਾ ਡਾਹੁਣਾ ਹੁੰਦਾ। ਚੱਲ ਪਕਾਵਾਂ ਮੈਂ ਰੋਟੀ ਪਾਣੀ।
ਪਾ ਲਏ ਪੱਠੇ ਪੁੱਠੇ?
ਹਾਂ, ਪਾ ਲਏ। ਚੱਲ ਗਏ ਗੁਰਪ੍ਰੀਤ ਹੋਣੀ?
ਦੱਸ, ਗੁਰਪ੍ਰੀਤ ਹੋਣਾਂ ਨੇ ਗਾੜੀ ਤਿਆਰ ਹੋ ਕੇ ਜਾਣਾ ਸੀ ਕਿ ਏਦਾਂ ਕਿੱਦਾਂ ਚੱਲ ਜਾਣਾ ਸੀਗਾ?
ਨਹੀਂ, ਤਿਆਰ ਹੋ ਕੇ ਹੀ ਗਏ ਹੋਣਗੇ, ਤਿਆਰ ਹੋ ਕੇ ਜਾਣਾ ਆਖੇ ਆਂਦੀ, ਤਿਆਰ ਹੋ ਕੇ ਹੀ ਗਏ ਆ।
ਨਹੀਂ, ਮੇਰੀ ਸੁਣੋ ਗੱਲ ਵੀ ਮੈਨੂੰ ਕੋਈ ਮੌਕਾ ਨਹੀਂ ਦੇਣਾ ਪੁੱਛਣ ਦਾ ਵੀ ਕੋਈ ਗੱਲ, ਮੈਨੂੰ ਵੀ ਪੁੱਛ ਕੇ ਚੱਲ ਜਾਣ ਕਿਤੇ ਜਿੱਥੇ ਵੀ ਜਾਣਾ ਇਹਨਾਂ ਨੇ।
ਤੇ ਮੈਂ ਕਹਿ ਦਿੱਤਾ ਤੇ ਤਾਂ ਕੀ ਹੋ ਗਿਆ? ਤੂੰ ਕਹਿ ਤਾ ਤਾਂ ਕੀ ਹੋਣਾ ਸੀ?
ਆਹ ਬਸ ਵੀ ਮੈਂ ਤੇ ਜ਼ੀਰੋ ਆ ਘਰ ਦੇ ਵਿੱਚ, ਮੇਰਾ ਨਹੀਂ ਕੋਈ ਮੁੱਲ ਹੈਗਾ। ਅਗਲੀ ਤੇ ਮੈਨੂੰ ਅੱਗੇ ਨਹੀਂ ਟਿੱਚ ਜਾਣਦੀ।
ਕੀ ਹੋਇਆ ਹੁਣ?
ਹੋਣਾ ਕੀ ਆ?
ਹਾਂ।
ਤੁਸੀਂ ਉਹਨਾਂ ਨੂੰ ਕਹਿਤਾ ਚੱਲ ਜਾਓ।
ਆਹੋ।
ਉਹਦੇ ਬੰਦੇ ਲਾਏ ਬਾਹਰ, ਉਹਨਾਂ ਦਾ ਰੋਟੀ ਪਾਣੀ।
ਚੱਲ ਮੈਂ ਕਿਹਾ ਰੋਟੀਆਂ ਹੀ ਲਾਉਣੀਆਂ, ਦੋ ਲਾ ਲੇਂਗੀ। ਹੁਣ ਉਹਦਾ ਫੋਨ ਆਇਆ ਸੀ ਤੇ ਉਹ ਕੁੜੀ ਉੱਥੇ ਗਈ ਸੀ ਜੋਧੇ ਨੂੰ ਲੈਣ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਜਾ ਨਾਲ ਉਹਦੇ।
ਪੰਜਾਂ ਬੰਦਿਆਂ ਦੀਆਂ ਰੋਟੀਆਂ ਤੇ ਦੋ ਰੋਟੀਆਂ ਮੈਂ ਲਾ ਦੂੰਗੀ ਤੇ ਪੰਜ ਬੰਦਿਆਂ ਨੂੰ ਤੇ ਚੱਪਾ ਚੱਪਾ ਵੀ ਨਹੀਂ ਆਉਣੀ, ਅੱਧੀ ਅੱਧੀ ਵੀ ਨਹੀਂ ਆਉਣੀ। ਚਾਰ ਜਾਣੇ ਹੁੰਦੇ ਨਾ।
ਜਦੋਂ ਪਕਾਉਣ ਬਹਿ ਜਾਈਏ ਤੇ ਫਿਰ ਪਕਾ ਹੀ ਲਈਦੀਆਂ ਅਗੇ।
ਚਾਰ ਜਾਣੇ ਹੁੰਦੇ ਨਾ, ਅੱਧੀ ਅੱਧੀ ਆ ਜਾਣੀ ਤੇ ਦੋ ਹੋ ਜਾਣੀਆਂ ਸੀ, ਪੰਜ ਵਾ। ਇੱਕ ਜਣਾ ਬੁਰਕੀਆਂ ਖੋਹੂਗਾ ਇੱਕ ਦੂਜੇ ਕੋਲੋਂ?
ਉਹ ਚੱਲ ਅੱਛਾ, ਹੁਣ ਤੂੰ ਦੱਸ ਵੀ ਚੱਲ ਗਏ ਆ?
ਕਿੱਦਾਂ ਹੁਣ ਡੈਡੀ ਨਾਲ ਆਡਾ ਲਾਇਆ ਵਾ।
ਬੰਦਾ ਪੁੱਛੇ ਵੀ ਮੈਂ ਪੈਸੇ ਲੈਣ ਦੀ ਮਾਰੀ ਹੀ ਜਾਣ ਹੀ ਲੱਗੀ ਆਂ। ਜੇ ਮੇਰਾ ਵੀਰ ਆਇਆ ਵਾ ਤੇ ਚੱਲ ਮੈਂ ਰੱਖੜੀ ਬੰਨ੍ਹ ਲਊਂਗੀ। ਹਾਂਜੀ।
ਚੱਲ ਚੱਲੀਏ ਫਿਰ।
ਜਾਣਾ ਕੀ ਆ?
ਹਾਂ।
ਉਧਰ ਵੇਖ ਲਓ, ਮੰਮੀ ਨੇ ਆਡਾ ਲਾਇਆ ਡੈਡੀ ਨਾਲ।
ਉਹ ਤਾਂ ਆਪਣੀ ਵਿਹਾਰੀ ਗੱਲਾਂ ਕਾਂਡੇ ਜਾਂਦੇ।
ਵਿਹਾਰੀ ਕਿੱਥੇ ਹੋਵੇ, ਮੈਨੂੰ ਸੁਣਨ ਦੀਆਂ ਸਾਰੀਆਂ। ਕਹਿੰਦੇ ਪੈਸੇ ਲੈਣ ਦੇ ਮਾਰੇ ਪਹਿਲਾਂ ਰੱਖੜੀ ਬੰਨਣ ਚੱਲ ਚੱਲੀ ਆ।
ਤੇ ਮੈਂ ਕਿਹਾ ਚੱਲ ਕਰ ਸੂਟ
ਕਿੱਥੇ ਜਾਣਾ ਹੁਣ? ਜਾਣ ਦੇਣਾ ਵਾ? ਕਹਿੰਦੇ ਰੋਟੀ ਪਾਣੀ ਕਰ, ਹੁਣ ਮੈਂ ਦਾਲ ਲੱਗੀ ਧਰਨ। ਤੇ ਕਹਿੰਦੇ ਰੋਟੀ ਪਾਣੀ ਕਰ ਤੇ ਰੋਟੀਆਂ ਪਕਾ ਕੇ ਸਾਰਾ ਕੁਛ ਤੇ ਭਾਂਡਾ ਛੰਨਾ ਸਾਂਭ ਕੇ ਤੇ ਫੇਰ ਜਾਈਂ। ਓਨੇ ਚਿਰ ਨੂੰ ਵੀਰ ਨੇ ਚੱਲ ਜਾਣਾ, ਫੇਰ ਮੇਰਾ ਜਾਣ ਦਾ ਕੀ ਫਾਇਦਾ ਵਾ?
ਤੇ ਫੇਰ ਉਹਨੂੰ ਹੁਣ ਕੀ ਦੱਸੇਂਗੀ? ਫੋਨ ਕਰਕੇ ਦੱਸ, ਉਡੀਕਦਾ ਨਾ ਰਵੇ ਫਿਰ।
ਤੇ ਮੈਂ ਹੁਣ ਕੁਛ ਬਹਾਨਾ ਲਾਉਂਗੀ, ਕਹੂੰਗੀ ਪ੍ਰਾਹੁਣੇ ਪ੍ਰਾਹੁਣੇ ਆ ਗਏ ਤਾਂ ਇਹੀ ਆ ਨਾ। ਕਹਿੰਦੇ ਪਹਿਲਾਂ ਕਾਹਤੋਂ ਰੱਖੜੀਆਂ ਬੰਨਣ ਜਾਣਾ ਵਾ? ਹੁਣ ਤੁਹਾਡੀਆਂ ਭੈਣਾਂ ਵੀ ਹੁਣ ਬੰਨ ਕੇ ਗਈਆਂ ਹੀ ਆ।
ਆਹੋ।
ਏਦਾਂ ਜਦੋਂ ਕਿਸੇ ਦਾ ਟਾਈਮ ਲੱਗਦਾ ਉਦੋਂ ਹੀ ਕੋਈ ਬੰਨ ਜਾਂਦਾ ਵਾ।
ਤਾਂ ਭੈਣਾਂ ਤੇ ਆਉਂਦੀਆਂ ਹੀ ਆ, ਹੁਣ ਆਈਆਂ ਪਹਿਲਾਂ ਆ ਗਈਆਂ ਤੇ ਆ ਗਈਆਂ, ਉਹਨਾਂ ਬੰਨਣੀਆਂ ਹੀ ਰੱਖੜੀਆਂ।
ਆਹੋ, ਉਹ ਤੇ ਮੈਂ ਕਹਿਣ ਡਈ ਆ ਵੀ ਉਹ ਫਿਰ ਅਗਲੀਆਂ ਦੀਆਂ ਵੀ ਨਨਾਣਾਂ ਨੇ ਆਉਣਾ ਹੁੰਦਾ ਵਾ ਤੇ ਚੱਲ ਉਹ ਵਿਚਾਰੀਆਂ ਪਹਿਲਾਂ ਬੰਨ ਗਈਆਂ ਵਾ ਤੇ ਹੁਣ ਸ਼ਰਨ ਨੇ ਬਾਅਦ ਚ ਬੰਨ ਕੇ ਜਾਣੀ, ਉਹ ਕਹਿੰਦੀ ਮੈਂ ਰੱਖੜੀ ਵਾਲੇ ਦਿਨ ਹੀ ਆਉਣਾ ਵਾ।
ਆਹੋ, ਉਹਨੇ ਰੱਖੜੀ ਵਾਲੇ ਦਿਨ ਹੀ ਆਉਣਾ ਹੁੰਦਾ।
ਆਹੋ, ਤੇ ਫੇਰ ਤਾਂ ਕਿ ਜੇ ਉਹ ਮੇਰੇ ਵੀਰ ਨੇ ਆਉਣਾ ਸੀਗਾ ਤੇ ਜੇ ਮੈਂ ਪਹਿਲਾਂ ਚੱਲ ਜੂੰਗੀ, ਜੇ ਕੀ ਹੋ ਚੱਲਿਆ ਵਾ? ਜ਼ਰੂਰੀ ਰੋਟੀ ਪਾਣੀ ਦੇ ਵਿੱਚ ਪੰਗਾ ਪਾਇਆ ਵਾ।
ਤੇ ਮੈਂ ਕਹਿੰਦਾ ਚੱਲ ਗਾ ਚੱਲੀਏ ਫਿਰ।
ਜਾਣਾ ਤੇ ਮੈਂ ਹੁਣ ਕਿੱਦਾਂ ਜਾਵਾਂ? ਮੈਂ ਪਹਿਲਾਂ ਮੈਨੂੰ ਕਹਿੰਦੇ ਵੀ ਰੋਟੀ ਪਾਣੀ ਕਰਕੇ ਜਾ। ਐਦਾਂ ਥੋੜੀ ਕਰਨਾ ਚਾਹੀਦਾ ਵਾ।
ਤੇ ਰੋਟੀ ਪਾਣੀ ਕਿੰਨਾ ਟਾਈਮ ਲੱਗਣਾ ਕਰਦੇ?
ਫੇਰ ਵੀ ਘੰਟਾ 2 ਘੰਟੇ ਤੇ ਲੱਗ ਹੀ ਜਾਣੇ ਮਿਸਤਰੀਆਂ ਦੇ ਰੋਟੀਆਂ ਨੂੰ ਪਕਾਉਣੀਆਂ। ਪਹਿਲਾਂ ਹੁਣ ਦਾਲ ਬਣੂਗੀ ਤੇ ਫੇਰ ਸਬਜ਼ੀ ਰੋਟੀ ਪੱਕਣੀ।
ਮਸਰਾਂ ਦੀ ਦਾਲ ਬਣਾ ਥੋੜੀ ਜੀ, ਉਹ ਛੇਤੀ ਬਣ ਜਾਣੀ।
ਤੇ ਵੀਰ ਨੇ ਵਿਚਾਰੇ ਨੇ 1-2 ਘੰਟੇ ਆਉਣਾ ਵਾ।
ਅਜੇ ਕਿਹੜਾ ਪਹੁੰਚਾ
ਤੇ ਜਦੋਂ ਮੈਂ ਉੱਥੇ ਪਹੁੰਚੀ ਉਹ ਚਲੇ ਗਿਆ ਤੇ ਮੈਨੂੰ ਕੀ ਫਾਇਦਾ ਹੋਣਾ ਫੇਰ ਜਾਣ ਦਾ? ਫੇਰ ਮੈਂ ਇੰਨੀ ਲੜਾਈ ਪਾ ਕੇ ਘਰ ਜਾਊਂਗੀ ਤੇ ਉਹ ਜਾਂਦਿਆਂ ਨੂੰ ਚਲ ਜੂਗਾ।
ਚੱਲ ਠੀਕ। ਚੱਲ ਤੇਰੀ ਮਰਜ਼ੀ ਹੈ ਜਿੱਦਾਂ
ਹਾਂ, ਐਦਾਂ ਨਹੀਂ ਵੈਸੇ ਕਰਨੀ ਚਾਹੀਦੀ ਹੈਗੀ। ਹੱਦ ਹੀ ਕਰਨ ਦਿਆ, ਮੈਂ ਘਰ ਨਾਲ ਬੱਝੀ ਥੋੜੀ ਆ। ਕੀ ਅਜੇ ਇਹ ਕੰਮ ਕਰ ਲੈਣਗੇ ਤਾਂ।
ਮੈਂ ਤਾਂ ਕਿਹਾ ਸੀ ਮਾਤਾ ਨੂੰ ਕਰ ਲਈ, ਪਰ ਮਾਤਾ ਨਹੀਂ ਮੰਨਦੀ, ਕੀ ਕਰੀਏ?
ਮਾਤਾ ਨੇ ਅੜਿੱਕਾ ਡਾਹੁਣਾ ਹੀ ਹੁੰਦਾ ਵਾ। ਹੁਣ ਜਦੋਂ ਆਪ ਫਿਰ ਕਿਹਾ ਮੈਂ ਵੀ ਨਹੀਂ ਜਾਣ ਦੇਣਾ। ਆਪ ਕਿੱਦਾਂ ਕਹਿ ਦੇਣਗੇ ਵੀ ਮੈਂ ਆਪਣੇ ਵੀਰ ਨੂੰ ਰੱਖੜੀ ਬੰਨਣ ਜਾਣਾ ਵਾ। ਆਪ ਤਾਂ ਹੁਣ ਬੁੱਢੇ ਬਾਰੇ ਵਿੱਚ ਕਹਿੰਦੇ ਵੀ ਮੈਂ ਰੱਖੜੀ ਬੰਨਣ ਜਾਣਾ ਵਾ ਤੇ ਮੈਨੂੰ ਹੁਣ ਵੀ ਕਹਿੰਦੇ ਵੀ ਤੂੰ ਨਾ ਜਾ।
ਲੜਦੀਆਂ ਰਹੋ ਦੋਵੇਂ ਜਾਣੀਆਂ। ਆਹ।
ਹਮੇਸ਼ਾ ਮੇਰੇ ਨਾਲ ਇਦਾਂ ਹੀ ਹੁੰਦੀ ਆ। ਜੇ ਇਹ ਚੱਜ ਦੇ ਹੋਣ ਨਾ ਤੇ ਮੰਮੀ ਇਦਾਂ ਕਰੇ ਵੀ ਨਾ। ਇਹਨੇ ਮੰਮੀ ਦੀ ਸਾਈਡ ਲੈਣੀ ਹੁੰਦੀ ਜਦੋਂ ਲੈਣੀ ਹੁੰਦੀ ਹੈ। ਪਹਿਲਾਂ ਹੀ ਬੁੜਬੁੜ ਕਰੀ ਜਾਂਦੇ, ਮੈਂ ਕੰਮ ਜਾਣਾ, ਮੈਂ ਕੰਮ ਜਾਣਾ ਸੀਗਾ।
ਅਜੇ ਨਹੀਂ ਗੇ ਗਏ।
ਹਾਂ।
ਮੈਂ ਆਖਿਆ ਵੀ ਰੋਟੀ ਪਾਣੀ ਦੋ ਮਿਸਤਰੀਆਂ ਨੂੰ, ਖਵਾ ਲਓ ਪਿਆ ਲਓ ਤੇ ਫਿਰ ਵੇਖੀ ਜੂਗੀ।
ਤੇ ਫੇਰ ਉਹਨਾਂ ਕਿਹੜੇ ਵੇਲੇ ਜਾਣਾ ਬਈ?
ਤੇ ਨਾ ਜਾਣਗੇ।
ਲੈ।
ਰੱਖੜੀ ਤੇ 9 ਤਰੀਕ ਨੂੰ ਆ। ਅੱਜ ਤੇ ਉਹਦਾ ਭਰਾ ਆ ਗਿਆ, ਇਦਾਂ ਵੀ ਤੁਰਿਆ ਜਾਂਦਾ ਵੀ ਉਹਦੀ ਬਦਲੀ ਹੋਈ, ਉਹ ਲੀੜੇ ਰੱਖਣ ਆਇਆ, ਉਹ ਲੈਣ ਆਇਆ, ਕੁਛ ਵੀ ਆ। ਤੇ ਜੇ ਉਹਨੂੰ ਨਾ ਜੇ ਬਦਲੀ ਹੁੰਦੀ, ਛੁੱਟੀ ਮਿਲਦੀ, ਤੇ ਫੇਰ ਇਹਨੇ ਕਿੱਥੇ ਚੱਲ ਜਾਣਾ ਸੀ ਅਜੇ?
ਚੱਲ ਅੱਛਾ, ਫੇਰ ਚਲੋ ਨਹੀਂ ਹੀ ਜਾਣਾ ਤੇ ਉਹ ਆਇਆ ਹੁਣ ਘਰ।
ਮੈਂ ਜਦੋਂ ਕਹਿੰਨੀ ਕਿਤੇ ਜਾਣ ਨੂੰ ਵੀ ਕੁੜੀ ਕੋਲ ਚੱਲੀਏ, ਉੱਥੇ ਚੱਲੀਏ, ਉਦੋਂ ਤਾਂ ਤੁਸੀਂ ਮੈਨੂੰ ਜਾਣ ਨਹੀਂ ਦਿੰਦੇ ਕਿਸੇ ਪਾਸੇ। ਤੇ ਨੂੰਹ ਨੂੰ ਤੁਸੀਂ ਬੜੀ ਛੇਤੀ ਕਹਿ ਦਿੱਤਾ ਵਾ ਵੀ ਜਾਓ ਚੱਲ ਜਾਓ ਪੁੱਤ, ਜਾਓ ਚੱਲ ਜਾਓ। ਮੁੰਡਾ ਵੀ ਆਂਹਦਾ ਡੈਡੀ ਨੂੰ ਪੁੱਛ ਲਿਆ, ਉਹ ਵੀ ਆਂਹਦੀ ਡੈਡੀ ਨੂੰ ਪੁੱਛ ਲਿਆ ਵਾ। ਤੇ ਫੇਰ ਡੈਡੀ ਰੋਟੀਆਂ ਪਕਾ ਕੇ ਦੇ ਆਵੇ।
ਚੱਲ ਕੋਈ ਨਹੀਂ, ਪੱਕ ਜਾਣਗੇ ਰੋਟੀ। ਤੂੰ ਕੁੜੀ ਦੀ ਗੱਲ ਕਰਦੀ ਆ ਤੇ ਕੁੜੀ ਨੂੰ ਸਗੋਂ ਫੋਨ ਕਰ, ਕਹਿ ਪੁੱਤ ਇੱਥੇ ਆਣ ਕੇ ਤੇ ਇੱਥੇ ਹੀ ਬੰਨ੍ਹ ਜਾ ਰੱਖੜੀ, ਕਿਉਂਕਿ ਅਸੀਂ ਮਿਸਤਰੀ ਲਾਏ ਆ ਇੱਥੇ, ਕਹਿ ਦੇ ਉਹਨੂੰ ਕੁੜੀ ਨੂੰ।
ਕਿਹਨੂੰ?
ਸ਼ਰਨ ਨੂੰ। ਤੂੰ ਆਹਨੀ ਨਾ ਵੀ ਕੁੜੀ ਕੋਲ ਮੈਂ ਜਾਣ ਨੂੰ ਕਹਿੰਨੀ ਆ।
ਮੈਂ ਤੇ ਮਿਲਣ ਜਾਣ ਨੂੰ ਕਹਿੰਦੀ, ਰੱਖੜੀ ਤੇ 9 ਤਰੀਕ ਨੂੰ ਅਜੇ। ਮੈਂ ਤੇ ਮਿਲਣ ਜਾਣ ਨੂੰ ਕਹਿਣ ਡਈ ਸੀ।
ਚੱਲ ਅੱਛਾ, ਮਿਲ ਆਵਾਂਗੇ।
ਆਪਣੇ ਹਿਸਾਬ ਨਾਲ ਉਹ ਆਪੇ ਸੁੱਖੀ ਸਾਂਦੀ ਲੈ ਕੇ ਆਊ, ਜਿੱਦਾਂ ਰੱਖੜੀ ਦਾ ਦਿਨ ਹੋਊਗਾ ਕਿ ਹੋਰ ਉਹ ਪੈਸੇ ਲੈਣ ਦੀ ਮਾਰੀ ਤੇ ਨਹੀਂ ਅੱਗੋਂ ਪਿੱਛੋਂ ਤੁਰੀ ਫਿਰੂਗੀ ਵੀ ਗਾੜੀ ਗਾੜੀ ਤੁਰੀ ਫਿਰੂਗੀ, ਪੈਸੇ ਉਗਰਾਹ ਲਿਆਵਾਂ।
ਗੁਰਪ੍ਰੀਤ ਰੱਖੜੀ ਬੰਨ੍ਹ ਕੇ ਆ ਜਾਊਗੀ ਨਾ, ਕੱਲ ਪਰਸੋਂ ਤੱਕ ਆਪਾਂ ਚੱਲ ਜਾਂਗੇ। ਚੱਲ ਸ਼ਰਨ ਨੂੰ ਵੀ ਆਪਾਂ ਮਿਲ ਆਵਾਂਗੇ। ਹੋਰ ਦੱਸ ਕੀ ਆਹਨੀ, ਇਹੀ ਗੱਲ ਆ?
ਮੈਨੂੰ ਨੀਗਾ ਬਹੁਤੀਆਂ ਗੱਲਾਂ ਦਾ ਪਤਾ। ਤੇ ਗਾੜੀ ਗਾੜੀ ਸਿਆਣੇ ਨਾ ਬਣਿਆ ਕਰੋ। ਮੇਰੀ ਵੀ ਘਰ ਵਿੱਚ ਔਕਾਤ ਰਹਿਣ ਦਿਓ ਥੋੜੀ ਬਹੁਤੀ। ਤੁਸੀਂ ਇਹ ਗੱਲ ਕਹਿਣੀ ਸੀ, ਠੀਕ ਆ ਪੁੱਤ, ਤੇਰੇ ਭਰਾ ਦਾ ਫੋਨ ਆਇਆ ਵਾ ਨਾ, ਤੇ ਕੋਈ ਨਹੀਂ, ਅਸੀਂ ਪੱਠੇ ਵੱਢਦੇ ਆ, ਪਾਉਨੇ ਆ, ਤੇ ਤੂੰ ਆਪਣੀ ਮੰਮੀ ਨੂੰ ਪੁੱਛ ਲੈ, ਤੇ ਫੇਰ ਤੁਸੀਂ ਪੁੱਛ ਕੇ ਚੱਲ
ਤੇ ਜੇ ਮੈਂ ਹੀ ਕਹਿ ਤਾ ਫਿਰ ਕੀ ਹੋ ਗਿਆ ਨੀ?
ਤੇ ਫਿਰ ਮੇਰਾ ਕੋਈ ਫਰਜ਼ ਨਹੀਂ ਹੈਗਾ ਇੱਥੇ ਘਰ 'ਚ ਖਲੋਣ ਦਾ? ਮੈਂ ਤੇ ਕੁਛ ਨਹੀਂ ਹੈਗੀ ਫਿਰ ਜੀ।
ਅਸੀਂ ਦਾੜ੍ਹੀਆਂ ਵਾਲੇ ਆ। ਆਵੇ ਦਾੜ੍ਹੀ ਆਈ ਮੈਨੂੰ, ਮੈਂ ਪੁੱਛਿਆ ਵਾ ਤਾਂ ਹੀ ਉਹਨੇ ਮੈਨੂੰ ਪੁੱਛਿਆ ਵਾ। ਮੈਂ ਕਹਿ ਤਾ ਤਾਂ ਕੀ ਹੋ ਗਿਆ? ਹੁਣ ਮੂੰਹ ਲਮਕਾ ਕੇ ਬਹਿ ਗਈ ਆ।
ਫਿਰ ਮੈਨੂੰ ਕੀ ਕਰਨ ਨੂੰ ਪੁੱਛਿਆ ਜੋਦੇ ਨੇ ਵੀ ਮੰਮੀ ਏਦਾਂ ਕਰਕੇ ਚੱਲੇ ਆਪਾਂ?
ਤੇ ਚੱਲ ਅੱਛਾ, ਗੱਲ ਕਰ ਹੀ ਲੈਂਦੇ, ਮਾਵਾਂ ਨਾਲ ਪੁੱਤ ਗੱਲ ਕਰ ਲੈਂਦੇ। ਜੇ ਤੇਰੇ ਨਾਲ ਗੱਲ ਕਰ ਲਈ, ਤੂੰ ਕਹਿ ਚੱਲ।
ਜਦੋਂ ਦਾੜ੍ਹੀ ਵਾਲੇ ਨੇ ਕਹਿ ਤਾ ਤੇ ਮਗਰ ਫਿਰ ਗੁੱਤ ਦਾ ਕੀ ਰਹਿ ਗਿਆ?
ਹਾਂ, ਮੈਂ ਨਾ ਇਹਦਾ ਕੀ ਬਣੂਗਾ ਇਸ ਜਨਾਨੀ ਦਾ ਬਈ? ਇਹ ਘਰ 'ਚ ਕਲੇਸ਼ ਹੀ ਪਾਈ ਰੱਖਦੀ, ਕਲੇਸ਼ ਹੀ ਪਾਈ ਰੱਖਦੀ ਆ। ਚੰਗਾ ਭਲਾ ਮਨ ਖੁਸ਼ ਹੁੰਦਾ ਵਾ, ਘਰ ਆਉਂਦਿਆਂ ਸਾੜ ਕੇ ਸੁਆਹ ਕਰ ਦਿੰਦੀ ਆ।